ਜਿਹਾ ਹੋ ਗਿਆ, ਹੁਣ ਤਾਂ ਬੰਦਾ ਮਰ ਜੇ ਕੋਈ ਗਮੀ ਨਹੀਂ, ਠੀਕ ਹੈ।
ਕੋਈ ਗਮੀ ਨਹੀਂ, ਕੋਈ ਖੁਸ਼ੀ।
ਚਾਰ ਦਿਨ ਰੋਂਦੇ ਆ, ਪੰਜਵੇਂ ਦਿਨ ਉਹੀ ਬੰਦੇ ਜਲੇਬੀਆਂ ਤੇ ਬੈਠੇ ਹੁੰਦੇ ਆ, ਜਾਓ ਵੀ ਖਾ ਲਓ, ਜਿਉਂਦੇ ਨੂੰ ਪੁੱਛਦੇ ਨਹੀਂ। ਉਹ ਜਿਵੇਂ ਮੈਂ ਇੱਕ ਮੁਕਤਸਰ ਦੀ ਗੱਲ ਸੁਣਾਉਂਦਾ ਹੁੰਦਾ ਸੀਗਾ, ਉਹ ਕਹਿੰਦਾ ਸਾਡੇ ਦੋ ਡਰਾਈਵਰ ਸੀਗੇ ਜੱਗੇ ਹੁਣੀ, ਉਹ ਕਿਤੇ ਬਾਣੀਏ ਦੀ ਵੈਸਟਰ ਕਾਰ ਲੈ ਕੇ ਸ਼ਹਿਰ ਚਲੇ ਗਏ।
ਹਾਂਜੀ। ਹਾਂਜੀ।
ਸ਼ਹਿਰ ਚਲੇ ਗਏ, ਉਹਨਾਂ ਨੇ ਆਖਿਆ ਵੀ ਚੱਲ ਵੀ ਹੁਣ ਕਿਹੜਾ ਬਾਣੀਏ ਨੇ ਮੰਗਣੀ ਆ, ਤੇ ਉਹ ਪੈਗ ਲਾਈ ਜਾਣ ਖੜੇ ਸੜਕ ਤੇ।
ਅੱਛਾ ਜੀ।
ਉਧਰੋਂ ਤਿੰਨ ਸ਼ਰਾਬੀ ਹੋਰ ਆ ਗਏ ਉਹਨਾਂ ਕੋਲੇ। ਹੈਲੋ ਭਾਈ, ਏ ਭਾਈ, ਇਹ ਗੇੜਾ ਲਾ ਦੇਗੇ ਇੱਕ ਭਈ, ਫਲਾਨੇ ਪਿੰਡ ਜਾ ਰਿਹਾ। ਉਹ ਕਹਿੰਦਾ ਯਾਰ ਰਾਹ 'ਚ ਹੀ ਪੈਂਦਾ, ਲਾ ਦਿੰਨੇ ਆ, ਤਿੰਨ ਇਹ ਮਗਰ ਬਹਿ ਜਾਣਗੇ, ਦੋ ਆਪਾਂ ਮੂਹਰੇ ਬਹਿ ਜਾਂਗੇ। ਉਹ ਕਹਿੰਦਾ ਚਾਰ ਸੌ ਲਵਾਂਗੇ, ਸਾਢੇ ਚਾਰ ਸੌ ਲੈ ਲਈ ਬਾਈ, ਗੱਲ ਆ ਕੋਈ। ਕਹਿੰਦਾ ਬਹਿ ਜਾਓ, ਮਰੀਜ਼ ਹੈ, ਹਸਪਤਾਲ ਜਾਣਾ ਪਊ।
ਅੱਛਾ।
ਉਹ ਕਹਿੰਦਾ ਫਿਰ ਮਰੀਜ਼ ਕਿੱਥੇ ਪਾਵਾਂਗੇ?
ਅੱਛਾ।
ਗੋਦੀ 'ਚ। ਉਹ ਸਾਡੀ ਟੈਨਸ਼ਨ ਆ ਬਾਈ, ਤੂੰ ਗੇੜਾ ਲਾ। ਉਹ ਕਹਿੰਦਾ ਫਿਰ ਚਲੋ ਬਾਈ।
ਉਹ ਤਾਂ ਪਾਣੀ ਵੀ ਹੱਥ ਨਾਲ ਪਿਆ ਹੋਣਾ।
ਉਹ ਕਹਿੰਦਾ ਅਸੀਂ ਵੀ ਰੱਜੇ ਵੇ ਤਿੰਨੇ, ਉਹ ਰੱਜੇ ਵੇ, ਤੇ ਅਸੀਂ ਹਸਪਤਾਲ ਆ ਗਏ। ਹਸਪਤਾਲ ਆ ਕੇ ਦੇਖਿਆ ਤਾਂ ਉਹਨਾਂ ਦਾ ਬਾਪੂ ਬਿਮਾਰ ਸੀਗਾ ਤੇ ਉਹ ਤਾਂ ਮਰ ਗਿਆ।
ਅੱਛਾ।
ਤੇ ਉੱਥੇ ਆ ਕੇ ਉਹਨੇ, ਬਾਪੂ ਉੱਠ, ਗੱਡੀ ਆ ਗਈ, ਉੱਠ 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 ਉੱਠ, ਗੱਡੀ ਆ ਗਈ, ਚੱਲ ਗਏ ਘਰੇ।
ਅੱਛਾ।
ਉਹ ਕਹਿੰਦਾ, ਡਾਕਟਰ ਕਹਿੰਦਾ ਵੀ ਇਹ ਤਾਂ ਮੌਤ ਹੋਈ ਵੀ ਆ, ਬਾਪੂ ਫੁੱਦੂਆ ਮਰ ਗਿਆ ਏ। ਉਹ ਜਾ ਯਾਰ, ਅਸੀਂ ਗੱਡੀ ਲੈ ਗਏ ਜੀ, ਇੰਨੀ ਕੁ ਜਲਦੀ ਤੈਨੂੰ ਯਾਰ, ਤੂੰ ਰੁਕ ਜਾ ਦੋ ਮਿੰਟ ਪਤੰਦਰਾ। ਉਹ ਕਹਿੰਦਾ ਯਾਰ ਇਹ ਕਿਹੜਾ ਤੁਰ ਕੇ ਚਲਿਆ ਗਿਆ ਵਿਚਾਰਾ, ਵੀ ਉਹ ਤਾਂ ਮਰ ਗਿਆ। ਉਹ ਕਹਿੰਦਾ ਅਸੀਂ ਆਖਿਆ ਬਾਈ ਹੁਣ ਐਂਬੂਲੈਂਸ ਮੰਗਾ ਲਓ, ਵੱਡੀ ਗੱਡੀ ਮੰਗਾ ਲਓ, ਵੀ ਹੁਣ ਨਹੀਂ ਲੋਟ ਆਉਣਾ ਤੁਹਾਡਾ ਬਾਪੂ, ਹਨਾ। ਹੂੰ ਹੁਣ ਤਾਂ ਕਹਿੰਦਾ ਅੱਗੇ ਨਾਲੋਂ ਵੀ ਸੌਖਾ ਹੋ ਗਿਆ ਡਰਾਈਵਰ। ਕਹਿੰਦਾ ਕਿਉਂ, ਹੁਣ ਕਿਹੜਾ ਬਾਪੂ ਦੇ ਦੁੱਖ ਲੱਗਣਾ? ਕਹਿੰਦਾ ਹੁਣ ਡਿੱਗੀ 'ਚ ਪਾ ਲਓ। ਉਹ ਕਹਿੰਦਾ ਸਹੁਰੇ ਜੋ ਡਿੱਗੀ 'ਚ ਬਾਪੂ। ਉਹ ਡਾਕਟਰ ਕਹਿੰਦਾ ਨਹੀਂ ਨਹੀਂ ਐਂਬੂਲੈਂਸ ਮੰਗਾਓ। ਨਾ ਨਾ ਨਾ, ਸਾਡਾ ਬਾਪੂ ਹੈ, ਜਿਵੇਂ ਮਰਜ਼ੀ ਲੈ ਜਾਈਏ। ਸਹੁਰੇ ਦੇ ਨੇ ਚੱਕਿਆ, ਚੱਕ ਕੇ ਇਕੱਠਾ ਕੁੱਠਾ ਕਰਕੇ ਐਂਬੈਸਡਰ ਦੀ ਡਿੱਗੀ 'ਚ ਰੱਖਤਾ।
ਵਾਹਿਗੁਰੂ।
ਆਪ ਵਿੱਚ ਬਹਿ ਗਏ, ਚਲੋ ਡਰਾਈਵਰ ਆਪਾਂ ਇਕੱਲੇ ਦੇ ਇਕੱਲੇ, ਲੈ ਬਾਪੂ ਮਗਰ ਪਿਆ। ਤੇ ਘਰੇ ਆ ਗਏ ਮੇਰੇ ਸਾਲੇ, ਉਹਨਾਂ ਦੇ ਪਿੰਡ ਆ ਗਏ।
ਅੱਛਾ ਜੀ।
ਰੱਜੇ ਸਾਰੇ ਹੀ ਐ, ਇੱਕ ਬਾਹਲਾ ਸ਼ਰਾਬੀ ਹੋ ਗਿਆ। ਜਦੋਂ ਗੱਡੀ ਘਰੇ ਵੜੀ, ਹੁਣ ਬੁੜੀਆਂ ਨੂੰ ਤਾਂ ਪਤਾ ਸੀ ਬਾਪੂ ਮਰ ਗਿਆ, ਤੇ ਉਹਨਾਂ ਨੇ ਭਾਈ ਮੰਜਾ ਡਾਹ ਲਿਆ, ਲਿਆ ਕੇ ਗੱਡੀ ਕੋਲੇ ਬਾਪੂ ਨੂੰ ਲਾਉਣਗੇ।
ਹਾਂਜੀ।
ਉਹ ਕਹਿੰਦਾ ਡਰਾਈਵਰ ਪਹਿਲੇ ਇਹਨੂੰ ਫੜੋ, ਪਹਿਲੇ ਇਹਨੂੰ ਲਾਓ ਭੈਣ ਤੇਰੇ ਨੂੰ, ਇਹ ਜ਼ਿਆਦੇ ਹੈ। ਉਹਨਾਂ ਨੇ ਚੱਕਿਆ, ਚੱਕ ਕੇ ਉਹ ਮੰਜੇ ਤੇ ਰੱਖਤਾ ਬਾਪੂ ਵਾਲੇ ਤੇ, ਬੁੜੀਆਂ ਨੇ ਢੱਕਤਾ ਬਾਈ।
ਜਦੋਂ ਬਾਹਲਾ ਸ਼ਰਾਬੀ ਹੋ ਗਿਆ।
ਹਾਂ, ਬੁੜੀਆਂ ਨੂੰ ਰੋਣ ਲੱਗ ਗਈਆਂ ਬਹਿ ਕੇ। ਉਹ ਮੇਰੇ ਸਾਲੇ ਪਰਾਂ ਹੋ ਕੇ ਪੈਗ ਲਾਉਣ ਲੱਗਾ, ਯਾਰ ਡਰਾਈਵਰ ਲਾ ਲਓ ਪੈਗ, ਕੋਈ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਹੋਰ ਕੀ ਆ, ਹੁਣ ਕਿਹੜਾ ਬਾਸ ਦੀ ਗੱਲ ਹੈ। ਤੇ ਚੱਲ ਡਰਾਈਵਰ ਸੰਸਕਾਰ ਤੇ ਆਇਓ।
ਹਾਂਜੀ।
ਉਹ ਕਹਿੰਦਾ ਚੰਗਾ ਬਾਈ। ਉਹਨਾਂ ਨੇ ਦੋ ਦੋ ਪੈਗ ਲਾਏ, ਪੈਸੇ ਫੜੇ, ਮਾਰਿਆ ਗੇੜ, ਤੁਰ ਗਏ।
ਬਾਪੂ ਡਿੱਗੀ ਜੀ ਆ।
ਬਾਪੂ ਡਿੱਗੀ ਜੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਉਹਨਾਂ ਨੇ ਗਾਂਹ ਆ ਕੇ ਟਾਇਰ ਪੈਂਚਰ ਹੋ ਗਿਆ ਨੇੜੇ ਆ ਕੇ, ਉਹ ਟਾਇਰ ਪੈਂਚਰ ਹੋ ਗਿਆ, ਸਾਲੇ ਨੇ ਪੈਂਚਰ ਹੀ ਬਾਣੀਆਂ ਦੇ ਘਰੇ ਲਾਤੀ ਗੱਡੀ ਲਿਆ ਕੇ। ਜਾਂ ਤਾਂ ਪੈਂਚਰ ਲਾਉਣ ਲੱਗਦੇ ਤਾਂ ਵੀ ਪਤਾ ਲੱਗ ਜਾਂਦਾ, ਜਿੱਕ ਜੁੱਕ ਕੱਢਦੇ ਵੀ ਬਾਪੂ ਤਾਂ ਆਹ ਪਿਆ।
ਚਲੋ ਘਰੇ ਲਾਤੀ ਗੱਡੀ, ਉਹ ਬੁੜੀਆਂ ਰੋਈ ਗਈਆਂ ਉਹਨੂੰ। ਚਾਰ ਕੁ ਵਜੇ ਸਾਡੀਆਂ ਬੁੜੀਆਂ ਨੂੰ ਆਦਤ ਹੁੰਦੀ ਹੈ, ਜਿਹੜਾ ਮਰਿਆ ਹੁੰਦਾ ਉਹਦੇ ਘਰ ਵਾਲੀ ਜਾ ਕੇ ਚਾਹ ਪੁੱਛਦੀ ਹੁੰਦੀ ਹੈ, ਉੱਠ ਚਾਹ ਪੀ ਲਾ।
ਅੱਛਾ।
ਹੁਣ ਜਦੋਂ ਗਈ ਤੜਕੇ ਬੇਬੇ ਹਨਾ, ਉੱਠ ਜਵਾਕ ਕਹਿੰਦੇ ਚਾਹ ਪੀ ਲਾ, ਉਹ ਕਹਿੰਦਾ ਪਹਿਲਾਂ ਪਾਣੀ ਲਿਆਓ। ਜਦੋਂ ਉਹਨੇ ਇੰਨੀ ਗੱਲ ਕਹੀ, ਬੇਬੇ ਨੇ ਸਿੱਟਿਆ ਗਲਾਸ, ਬੇਬੇ ਸੱਤਰ ਤੇ ਹੋ ਗਈ। ਤੇਰਾ ਯਾਰ ਉੱਠ ਕੇ ਬਹਿ ਗਿਆ। ਜਦੋਂ ਉੱਠ ਕੇ ਬਹਿ ਗਿਆ, ਜਿਹੜੀਆਂ ਆਸੇ-ਪਾਸੇ ਬੈਠੀਆਂ ਸੀ ਉਹਨਾਂ ਨੇ ਵੀ ਸਲਾ ਲਏ ਗਿੱਟੇ ਇੱਕ ਦੂਜੇ ਤੋਂ ਉੱਤੋਂ ਦੀ ਜਾਣ ਵੀ ਆਹ ਕੀ ਗੱਲ ਬਣ ਗਈ, ਇਹ ਤਾਂ ਭੈਂਦਣਾ ਜਿਉਂਦਾ ਹੋ ਗਿਆ। ਇੱਕ ਨੇ ਭੱਜੀ ਜਾਂਦੀ ਨੇ ਮਗਰ ਦੇਖ ਲਿਆ, ਸੜਕ 'ਚ ਬੈਠੀਆਂ ਘਰੋਂ ਬਾਹਰ ਗਈਆਂ ਕਿ ਬਾਪੂ ਤੋਂ ਉੱਠ ਖੜਿਆ। ਉਹ ਦੂਜੀ ਕਹਿੰਦੀ ਬਾਪੂ ਦੇ ਦਾੜੀ ਵੀ ਕਾਲੀ ਆ ਗਈ। ਉਹ ਕਹਿੰਦੀ ਕਿਉਂ? ਕਹਿੰਦੀ ਮੈਂ ਦੇਖਿਆ ਦਾੜੀ ਕਾਲੀ ਹੈ। ਉਹ ਕਹਿੰਦੇ ਭੈਣ ਦੇ ਦਾੜੀ ਕਿਵੇਂ ਕਾਲੀ ਹੋ ਗਈ ਉਹਦੀ? ਉਦੋਂ ਨੂੰ ਘਰ ਵਾਲੇ ਉਹ ਮੁੰਡੇ ਵੀ ਉੱਠ ਖੜੇ, ਰੌਲਾ ਪੈਂਦਾ ਵੇਖ ਕੇ। ਉਹ ਕਹਿੰਦਾ ਕੀ ਹੋ ਗਿਆ ਜਿੰਦਿਆ ਏ? ਆ ਪਤਾ ਨਹੀਂ ਯਾਰ, ਮੈਨੂੰ ਦੇਖ ਕੇ ਹੀ ਭੱਜ ਗਈਆਂ। ਕਹਿੰਦਾ ਮੈਂ ਉੱਠਿਆ, ਕਹਿੰਦਾ ਚੀਕਾਂ ਹੀ ਮਾਰਨ ਲੱਗ ਗਈਆਂ ਯਾਰ। ਉਹ ਕਹਿੰਦਾ ਯਾਰ ਕਮਾਲ ਹੋ ਗਈ। ਉਹ ਗਏ, ਉਹ ਕੀ ਹੋ ਗਿਆ ਬੇਬੇ? ਉਹ ਕਹਿੰਦੇ ਤੁਹਾਡਾ ਬਾਪੂ ਉੱਠ ਖੜਿਆ। ਉਹ ਕਹਿੰਦਾ ਕਾਹਨੂੰ ਜ਼ਿੰਦਾ ਉੱਠਿਆ? ਉਹ ਜ਼ਿੰਦਾ ਕਿਉਂ, ਤੁਹਾਡਾ ਬਾਪੂ ਆ ਗਏ, ਉੱਥੇ ਉੱਠ ਖੜੀ, ਆਤਮਾ ਬੋਲੀ ਹੈ। ਉਹ ਕਹਿੰਦਾ ਆਏ ਕਿਵੇਂ ਬੋਲ ਪੂ? ਜਦੋਂ ਆਏ ਅੰਦਰ ਅਖੇ ਆ ਮੰਜੇ ਤੇ, ਅਖੇ ਤਾਂ ਮੈਂ ਪਿਆ ਸੀ। ਤੇ ਕਹਿੰਦੇ ਤੂੰ ਪਿਆ ਸੀ ਤੇ ਤੁਹਾਡਾ ਬਾਪੂ ਕਿੱਥੇ ਆ? ਜਦੋਂ ਆਸੇ-ਪਾਸੇ ਦੇਖਿਆ ਕਿ ਤੁਹਾਡੀ ਭੈਣ ਨੂੰ ਬਾਪੂ ਲਿਆਂਦਾ ਹੀ ਨਹੀਂ। ਤੇ ਉਹ ਕਹਿੰਦੀਆਂ ਅਸੀਂ ਇਹਨੂੰ ਹੀ ਰੋਈ ਗਈਆਂ ਸਾਰੀ ਰਾਤ।
ਵਾਹਿਗੁਰੂ ਵਾਹਿਗੁਰੂ।
ਉਹ ਕਹਿੰਦਾ ਕਿ ਸੁਣਦਾ ਤਾਂ ਮੈਨੂੰ ਵੀ ਸੀ ਸੁੱਤੇ ਪਏ ਨੂੰ ਚੀਕਾਂ ਜੀਆਂ। ਕਹਿੰਦਾ ਮੈਂ ਕਿਹਾ ਚੱਲ ਬਾਪੂ ਨੂੰ ਰੋਂਦੀਆਂ, ਮੈਨੂੰ ਕੀ ਪਤਾ ਮੇਰੇ ਸਰਾਣੀ ਰੋਈ ਜਾਂਦੀਆਂ ਬੈਠੀਆਂ। ਭਰਾਵਾ ਹੁਣ ਉਹਨਾਂ ਨੇ ਤਾਂ ਭਾਰੀ ਬਣ ਗਈ, ਬਾਪੂ ਕਿੱਧਰ ਗਿਆ? ਪਿੰਡ ਵਾਲੇ ਆ ਗਏ, ਪਿੰਡ ਵਾਲੇ ਹਸਪਤਾਲ ਗਏ।
ਅੱਛਾ ਜੀ।
ਉਹ ਡਾਕਟਰਾਂ ਨੇ ਦੱਸਿਆ ਬਾਈ, ਕਹਿੰਦੇ ਤਾਂ ਕਾਰ ਦੀ ਡਿੱਗੀ 'ਚ ਪਾ ਕੇ ਲੈ ਗਏ।
ਓਏ ਹੋਏ ਹੋਏ।
ਉਹ ਕਹਿੰਦੇ ਉਹਦਾ ਕਾਰ ਦੀ ਡਿੱਗੀ 'ਚ ਪਾ ਕੇ ਲਿਆ, ਉਹ ਫਿਰ ਭਾਈ ਕੱਢਣਾ ਭੁੱਲ ਗਏ, ਬਾਪੂ ਦਾ ਕਾਰ ਵਾਲਿਆਂ ਕੋਲੇ ਆ। ਅਖੇ ਕਾਰ ਵਾਲੇ ਕਿੱਥੋਂ ਦੇ ਇਹ ਨਹੀਂ ਵੀ ਪਤਾ ਆਪਾਂ ਨੂੰ। ਗਾਂ ਕਾਰ ਵਾਲੇ ਰੱਜੇ ਵੇ, ਉਹਨਾਂ ਨੂੰ ਨਾ ਪਤਾ ਵੀ ਕਿਹੜੇ ਪਿੰਡ ਗਏ ਸੀ। ਨੌ ਕੁ ਵਜੇ ਬਾਣੀਏ ਨੇ ਕਾਰ ਲੈ ਕੇ ਜਾਣੀ ਸੀ, ਜਦੋਂ ਉਹਨੇ ਦੇਖਿਆ ਟਾਇਰ ਪੈਂਚਰ ਹੈ। ਬਾਣੀਏ ਨੇ ਜਦੋਂ ਡਿੱਗੀ ਚੱਕੀ, ਬਾਣੀਆਂ ਡਿੱਗ ਪਿਆ ਚਿੱਤੜਾਂ ਭਾਰ। ਹੋਏ ਹੋਏ ਬਿਮਲਾ ਬੰਦਾ, ਬਿਮਲਾ ਬੰਦਾ। ਉਹ ਸਾਰਾ ਟੱਬਰ ਅੰਦਰ ਵੜ ਕੇ ਕੁੰਡਾ ਲਾ ਲਿਆ। ਉਹਨਾਂ ਨੇ ਕਿਹਾ ਨਹੀਂ ਬੰਦਾ ਭੈਣ ਨੇ ਡਿੱਗੀ ਚ ਆ ਗਿਆ ਸਾਡੀ ਚ ਨਾ। ਤੇ ਉਹ ਪਾਪੇ ਅੰਦਰ ਆ ਜਾ, ਪਾਪੇ ਅੰਦਰ ਆ ਜਾ, ਬੰਦਾ ਤੈਨੂੰ ਫੜ ਲੂ। ਉਹ ਕਹਿੰਦਾ ਮਰਿਆ ਵੈ, ਹੁਣ ਕੀ ਬਣੂ ਅਖੇ? ਉਹ ਕਹਿੰਦਾ ਹੁਣ ਮੈਂ ਡਰਾਈਵਰ ਕੋਲੇ ਜਾਨਾ। ਬਾਣੀਏ ਨੇ ਸਾਈਕਲ ਚੱਕਿਆ ਡਰਾਈਵਰ ਦੇ ਘਰੇ, ਉਦੋਂ ਕਿਹੜਾ ਫੋਨ ਹੁੰਦੇ ਸੀ।
ਹਾਂ।
ਉਹ ਕਹਿੰਦਾ ਤੂੰ ਜੱਗਿਆ ਬੰਦਾ ਮਾਰ ਕੇ ਸਾਡੇ ਘਰੇ ਰੱਖਿਆ ਹੋਇਆ, ਸਾਨੂੰ ਫਸਾਏਗਾ। ਉਹ ਕਹਿੰਦਾ ਕਿਹੜਾ ਬੰਦਾ ਡਿੱਗੀ 'ਚ ਪਿਆ? ਉਹ ਕਹਿੰਦਾ ਸ਼ਾਂਤੀ ਰੱਖ, ਰਾਤ ਮੈਨੂੰ ਲੱਗਦਾ ਕਿ ਲਿਆਏ ਸੀ ਅਸੀਂ, ਲਾਉਣਾ ਭੁੱਲ ਗਏ।
ਅੱਛਾ।
ਉਹ ਜਦੋਂ ਆਇਆ ਨਾਲ ਦੇਖਿਆ ਕਿ ਉਹਨੇ ਕਹਿੰਦਾ ਹਾਂ ਇਹ ਤਾਂ ਉਹੀ ਬਾਪੂ ਆ। ਉਹਨੇ ਦੂਜੇ ਨੂੰ ਲਿਆਂਦਾ ਠਾ ਕੇ, ਕਹਿੰਦਾ ਉੱਠ ਭੈਣ ਦੇ, ਕਹਿੰਦਾ ਆਪਾਂ ਬਾਪੂ ਉਹਨਾਂ ਦਾ ਨਾਲ ਹੀ ਲਿਆਏ।
ਉੱਥੇ ਪਿੰਡ 'ਚ ਭਾਦੀ ਬਣੀ ਵੀ ਬਾਪੂ ਗਿਆ ਕਿੱਧਰ।
ਅੱਛਾ ਜੀ।
ਹੁਣ ਭਰਾਵਾ ਦਸ ਗਿਆਰਾਂ ਵੱਜ ਗਏ, ਹੁਣ ਲੋਕ ਵੀ ਆ ਗਏ, ਰਿਸ਼ਤੇਦਾਰ ਵੀ ਆ ਗਏ ਸੰਸਕਾਰ ਨੂੰ। ਜਿਹੜਾ ਆ ਕੇ ਚੀਕ ਜੀ ਮਾਰ ਕੇ ਰੋਣ ਲੱਗੇ, ਮੂਹਰੇ ਹੋ ਕੇ ਬੁੜੀਆਂ ਚੁੱਪ ਕਰਾ ਦੇਣ ਵਾਲੇ, ਚੁੱਪ ਕਰੋ ਬਾਪੂ ਗੁਆਚਿਆ ਵੈ। ਭੈ ਬਾਪੂ ਗੁਆਚ ਗਿਆ। ਪਿੰਡ ਵਾਲੇ ਵੀ ਉੱਠ ਖੜੇ, ਕਹਿੰਦੇ ਬਾਪੂ ਮਰਿਆ ਨਹੀਂ ਬਈ, ਬਾਪੂ ਤਾਂ ਗੁਆਚਿਆ। ਨਾ ਬੁੜੀਆਂ ਕਹਿੰਦੀਆਂ ਉਵੇਂ ਤਾਂ ਮਰ ਗਿਆ, ਤੂੰ ਗੁਆਚ ਗਿਆ, ਕਾਰ ਵਾਲਿਆਂ ਨਾਲ ਉੱਠ ਗਿਆ।
ਅੱਛਾ।
ਉਹ ਆਪ ਕਿਵੇਂ ਉੱਠ ਜੂ ਕਾਰ ਵਾਲਿਆਂ ਨਾਲ? ਉਹ ਗਲਤੀ ਨਾਲ ਲੈ ਗਏ, ਉਹ ਗਲਤੀ ਨਾਲ ਕਿਵੇਂ ਲੈ ਗਏ ਸਾਲੇ, ਕੋਈ ਸਮਝ ਹੀ ਨਹੀਂ ਆਉਂਦੀ। ਕਹਿੰਦੇ ਇਹਨਾਂ ਦੀ ਯਾਰ ਗੱਲ ਕੀ ਹੈ। ਹੋਕੇ ਦਵਾਉਣ ਲੱਗੇ ਪਿੰਡਾਂ 'ਚ ਵੀ ਫਲਾਨਾ ਸਿਉਂ ਭਾਈ ਸੁਰਗਵਾਸ ਕਰ ਗਿਆ ਤੇ ਉਹ ਗੁੰਮ ਹੈ, ਜੇ ਕਿਸੇ ਨੂੰ ਮਿਲੇ ਤਾਂ ਉਹਨੂੰ ਘਰੇ ਪਹੁੰਚਦਾ ਕਰੋ।
ਅੱਛਾ।
ਕਹਿੰਦੇ ਮਰਿਆ ਵਾ ਬੰਦਾ ਕਿਸੇ ਨੂੰ ਕਿਵੇਂ ਮਿਲ ਪੂ, ਕਿਵੇਂ ਪਹੁੰਚਦਾ ਕਰਾਂਗੇ?
ਹਾਂਜੀ।
ਹੁਣ ਜਦੋਂ ਉੱਥੋਂ ਹਸਪਤਾਲ ਵਾਲੇ ਆ ਗਏ, ਉਹਨਾਂ ਨੇ ਦੱਸਿਆ ਵੀ ਅੰਬੈਸਡਰ ਦੀ ਡਿੱਗੀ ਜਾ ਸਾਲਿਓ। ਉਹਨਾਂ ਨੇ ਇੱਕ ਪਿੰਡ ਜਾ ਕੇ ਹੋਕਾ ਦਵਾਇਆ, ਭਾਈ ਅੰਬੈਸਡਰ ਕਾਰ ਦੀ ਡਿੱਗੀ 'ਚ ਹੈ ਬਾਪੂ ਸਾਡਾ। ਤੇ ਉਦੋਂ ਨੂੰ ਕਿਤੇ ਉਹ ਵੀ ਅੰਬੈਸਡਰ ਕਾਰ ਵਾਲੇ ਵੀ ਤੁਰ ਪਏ ਪਿੰਡਾਂ 'ਚ ਨੂੰ ਵੀ ਆਪਾਂ ਹੁਣ ਲੱਭ ਗਏ ਇਹਦਾ ਘਰ ਬਾਰ।
ਸਹੀ ਹੈ।
ਉਹ ਕਿਤੇ ਹੋਕੇ ਵਾਲੇ ਪਿੰਡ 'ਚ ਆ ਗਏ।
ਅੱਛਾ।
ਉੱਥੇ ਇੱਕ ਬੰਦਾ ਸੀ, ਉਹਨੇ ਬਾਜ ਮਾਰੀ, ਉਹ ਬਾਈ ਕਹਿੰਦਾ ਰੁਕੋ ਰੁਕੋ ਰੁਕੋ, ਕਹਿੰਦਾ ਇੱਕ ਅੰਬੈਸਡਰ ਕਾਰ ਵਾਲੇ ਯਾਰ ਫਲਾਨੇ ਪਿੰਡ ਦਾ ਬੁੜਾ ਲੈ ਗਏ, ਕਹਿੰਦਾ ਉਹੀ ਆ ਅਸੀਂ। ਕਹਿੰਦਾ ਬੁੜਾ ਕਿੱਥੇ? ਕਹਿੰਦਾ ਆ ਦੇ ਪਿਆ ਮਗਰ। ਕਹਿੰਦਾ ਆ ਬਾਈ ਛੁਡਾ ਕੇ ਆਓ। ਕਹਿੰਦਾ ਮੈਂ ਕੋਈ ਨਹੀਂ ਬਹਿੰਦਾ ਬਾਈ ਨਾਲ, ਤੁਸੀਂ ਜਾ ਵੜੋ, ਫਲਾਨੇ ਪਿੰਡ ਦਾ ਇਹ।
ਅੱਛਾ।
ਜਦੋਂ ਪਿੰਡ ਵਾਲਿਆਂ ਨੇ ਅੰਬੈਸਡਰ ਕਾਰ ਦੇਖੀ, ਬਾਬਾ ਪਿੰਡ ਨੂੰ ਚਾਅ ਚੜ੍ਹ ਗਿਆ ਵੀ ਬਾਪੂ ਆ ਗਿਆ। ਉਹਨਾਂ ਨੂੰ ਤਾਂ ਜਿਵੇਂ ਟੈਂਕੀ ਦਾ ਉਦਘਾਟਨ ਕਰਨ ਬਾਦਲ ਆਇਆ ਹੁੰਦਾ, ਉਹਦਾ ਸਾਰਾ ਟੱਬਰ ਮੂਹਰੇ ਭੱਜ ਲਈ ਮੰਡੀਰ, ਬਾਪੂ ਆ ਗਿਆ, ਆ ਗਈ ਕਾਰ। ਅੰਬੈਸਡਰ ਆਵੇ ਜਦੋਂ ਸਾਰਾ ਪਿੰਡ ਗਿੱਧਾ ਪਾਵੇ ਵੀ ਆ ਗਈ। ਬੁੜੀਆਂ ਗਲੇ ਮਿਲਣ ਇੱਕ ਦੂਜੇ ਨੂੰ, ਸ਼ੁਕਰ ਹੈ ਵਧਾਈਆਂ ਆ ਕੇ ਲੱਭ ਗਿਆ, ਆ ਗਿਆ ਬਾਪੂ। ਬਾਪੂ ਸਾਲਿਓ ਕਿੱਥੋਂ ਆ ਗਿਆ ਕਿ ਕਾਰ ਉਹਨਾਂ ਨੇ ਖਾਲੀ ਜਾ ਲਈ। ਪਿੰਡ ਵਾਲੇ ਕਹਿੰਦੇ ਹੁਣ ਵੀ ਇਹਦਾ ਇਕੱਲੇ ਹੀ ਹੈ ਬਾਪੂ। ਉਹ ਕਹਿੰਦਾ ਬਾਪੂ ਡਿੱਗੀ 'ਚ ਹੈ। ਹੁਣ ਬਾਪੂ ਕੱਢਿਆ, ਬਾਪੂ ਹੁਣ ਸਾਰੀ ਰਾਤ ਦਾ ਡਿੱਗੀ 'ਚ ਪਿਆ ਬਈ, ਸਾਰਾ ਦਿਨ ਲੰਘ ਗਿਆ।
ਸਮੈਲ ਮਾਰਦੀ ਹੋਣੀ ਆ।
ਬਾਪੂ ਆਕੜ ਗਿਆ, ਉਵੇਂ ਚੌਕਾ ਜਿਹਾ ਬਣ ਗਿਆ ਬਾਪੂ ਦਾ। ਬਾਪੂ ਨੂੰ ਮੰਜੇ ਤੇ ਪਾਉਣ, ਸਿੱਧਾ ਕਰਨ ਬਾਪੂ ਨੂੰ, ਜਦੋਂ ਸਿੱਧਾ ਕਰਨ ਬਾਪੂ ਉੱਥੇ ਹੀ ਫੇਰ ਜਾ ਵੜੇ ਇਕੱਠਾ ਹੋ ਕੇ। ਉਹ ਡਾਕਟਰ ਕਹਿੰਦਾ ਇਹਨੂੰ ਮਲ ਮੁਲ ਕੇ ਗਰਮ ਕਰਕੇ ਇਹਨੂੰ ਮੰਜੇ ਨਾਲ ਬੰਨ੍ਹ ਲਓ, ਇਹਨੂੰ ਦੋ ਘੰਟੇ ਸਿੱਧਾ ਰਹੂ ਫੇਰ ਇਹ, ਤੇ ਨਹੀਂ ਇਹਨੇ ਲੱਕੜਾਂ 'ਚ ਵੀ ਉੱਠ ਕੇ ਬਹਿ ਜਾਣਾ, ਉੱਥੋਂ ਫੇਰ ਭੱਜੋਗੇ ਕਹਿੰਦਾ ਤੁਸੀਂ, ਹਨਾ, ਉੱਥੇ ਬਾਹਲੀ ਹਫੜਾ ਦਫੜੀ ਮੱਚੂ।
ਬਾਪੂ ਉੱਠ ਖੜਿਆ। ਹੋਰ।
ਬਾਪੂ ਮਸਾਂ ਉਹਨਾਂ ਨੇ ਹਾਰ ਕੇ ਬਾਂਸ ਲੈ ਕੇ ਆਏ, ਬੰਨ੍ਹ ਕੇ ਸਿੱਧਾ ਕਰਕੇ ਫੇਰ ਅੱਗ 'ਚ ਰੱਖਿਆ।
ਓਏ ਹੋਏ ਹੋਏ।
ਤੇ ਫੇਰ ਵੀ ਨਾ ਹਟਣ ਮੁੰਡੇ ਬੁੜੇ ਦੇ ਗੱਡੀ ਵਾਲੇ ਨੂੰ ਕਹਿਣ, ਬਾਈ ਤੈਨੂੰ ਕਿਹਾ ਸੀ ਨਾ ਸੰਸਕਾਰ ਤੇ ਆ ਜੀ, ਇੰਨਾ ਤਾਂ ਮੇਰੇ ਯਾਦ ਆ। ਉਹ ਕਹਿੰਦਾ ਯਾਦ ਕੀ ਆ, ਸੰਸਕਾਰ ਵਾਲਾ ਟਾਈਮ ਜਾਂ ਵੀ ਸਾਡੇ ਕੋਲੇ ਸੀ ਕੰਜਰ ਦਿਓ, ਤੁਸੀਂ ਕਾਹਦਾ ਕਰਨਾ ਸੀ। ਤੇ ਹੁਣ ਤਾਂ ਲੋਕ ਮਰੇ ਦੀ ਵੀ ਇੱਜ਼ਤ ਨਹੀਂ ਕਰਦੇ ਬਈ, ਠੀਕ ਹੈ, ਜਿਉਂਦੇ ਨੂੰ ਜ਼ਰੂਰ ਕਰਦੇ ਆ ਵੀ ਅੱਗਾ ਪਿੱਛਾ ਕਰੀ ਜਾਂਦੇ ਆ, ਪਰ ਜਦੋਂ ਬੰਦਾ ਮਰ ਜੇ ਨਾ ਉਦੋਂ ਬੜਾ ਬੰਦੇ ਨੂੰ ਕਹਿਣਗੇ, ਜਿਉਂਦੇ ਨੂੰ ਮੇਰੇ ਸਾਲੇ ਪਾਣੀ ਨਹੀਂ ਪੁੱਛਦੇ, ਮਰੇ ਦੀਆਂ ਜਲੇਬੀਆਂ ਕੱਢੀ ਜਾਂਦੇ ਆ।
ਹੂੰ। ਇਹ ਤਾਂ ਹੈ ਬਾਬਾ ਜੀ।
ਹੈਂ,
ਦੁਨੀਆਦਾਰੀ ਇਦਾਂ ਦੀ ਹੈ ਜੀ।
ਉਹ ਕਹਿੰਦਾ ਨਹੀਂ, ਕਹਿੰਦਾ ਜਦੋਂ ਸਾਲਾ ਮਰ ਕੇ ਪਤਾ ਲੱਗਿਆ ਦੁਨੀਆ ਦੀ ਅਖੀਰ।
ਹਾਂਜੀ।